ਸਤਿ ਸ਼੍ਰੀ ਅਕਾਲ ਜੀ, ਮੈਂ Sourav Marria act nineteen news T V ਲੈ ਕੇ ਆਇਆ ਇਸ ਟਾਈਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੱਖਣ ਕਲਾਂ ਕਪੂਰਥਲਾ ਦੇ ਵਿੱਚ, ਔਰ ਇੱਥੇ ਦੇ ਛੋਟੇ ਛੋਟੇ ਵਿਦਿਆਰਥੀਆਂ ਨੇ ਬੜੇ ਅਦਭੁਤ ਅਵਿਸ਼ਕਾਰ ਕੀਤੇ ਨੇ ਔਰ ਬਾਬਾ ਇੰਦਰਪਾਲ ਸਿੰਘ ਜੀ ਦੇ ਨਾਲ ਜਿੰਨੇ ਵੀ ਮਹਿਮਾਨ ਆਏ ਨੇ, ਸ਼ਖਸੀਅਤਾਂ ਨੇ ਇੱਥੇ ਟਰੈਕ ਸੂਟ ਵੰਡੇ ਆ ਔਰ ਉਹਨਾਂ ਨੇ ਹੋਰ ਕੀ ਕੀ ਕਿਹਾ, ਖੁਦ ਵੇਖੋ ਇਹ ਰਿਪੋਰਟ।
ਮੈਂ ਨਰਿੰਦਰ ਸਿੰਘ, ਇਸ ਸਕੂਲ ਦਾ ਇੰਚਾਰਜ। ਤੇ ਸਭ ਤੋਂ ਵੱਡੀ ਗੱਲ ਕਿ ਖਾਣਾ ਜਿਹੜਾ ਸਾਰੇ ਪੰਜਾਬ ਦੇ ਵਿੱਚ ਵੀ ਸ਼ਾਇਦ ਨਾ ਹੋਵੇ, ਨੌਵੀਂ ਤੋਂ ਬਾਰ੍ਹਵੀਂ ਤੱਕ ਦੇ ਬੱਚਿਆਂ ਨੂੰ ਟੁੱਟ ਤੇ ਔਰ ਬਹੁਤ ਵਧੀਆ ਕੁਆਲਿਟੀ ਬਾਬਾ ਜੀ ਹੁਣੀ ਦੇ ਰਹੇ ਆ।
ਮੇਰਾ ਨਾਮ ਕੁਲਦੀਪ ਸਿੰਘ ਜੀ, ਮੈਂ ਇਸ ਵਕਤ ਪਿੰਡ ਲੱਖਣ ਕਲਾਂ ਦਾ ਸਰਪੰਚ ਹਾਂ ਜੀ। ਪਿੰਡ ਨੇ ਪਹਿਲੋਂ ਵੀ ਬਹੁਤ ਜ਼ਿਆਦਾ ਸਹਿਯੋਗ ਦੇ ਕੇ, ਜਿਹਦੇ ਵਿੱਚ ਵਿਸ਼ੇਸ਼ ਸਹਿਯੋਗ ਸੀ ਬਾਬਾ ਇੰਦਰਪਾਲ ਸਿੰਘ ਜੀ ਦਾ, ਉਹ ਸਮੇਂ-ਸਮੇਂ ਦੇ ਉੱਤੇ ਇਦਾਂ ਦੇ ਜਿਹੜੇ ਸੋਸ਼ਲ ਵਰਕ ਨੇ ਕਰਦੇ ਰਹਿੰਦੇ ਨੇ ਜੀ।
ਮੇਰਾ ਨਾਮ ਕਰਨਲ ਸੇਵਾ ਸਿੰਘ ਹੈ। ਮੈਂ ਮੇਰਾ ਪਿਛੋਕੜ ਪੱਟੀ ਵੱਲ ਹੈ, ਪਿੰਡ ਕੰਡਿਆਲਾ। ਹੁਣ ਅੱਜ ਕੱਲ੍ਹ ਮੈਂ ਫੌਜ ਵਿੱਚ ਸਰਵਿਸ ਕਰਨ ਤੋਂ ਬਾਅਦ ਰਿਟਾਇਰ ਹੋ ਕੇ ਕਪੂਰਥਲਾ ਰਹਿ ਰਿਹਾ ਹਾਂ। ਸਮਾਜ ਸੇਵੀ ਕੰਮ ਬਹੁਤ ਕਰਦੇ ਹਨ ਔਰ ਇਹਨਾਂ ਨੇ ਇਸ ਸਕੂਲ ਦੇ ਵਿੱਚ ਲੱਖਣ ਕਲਾਂ ਵਿੱਚ ਬੱਚਿਆਂ ਨੂੰ ਉਹਨਾਂ ਦੀ ਸਪੋਰਟਸ ਵਧਾਉਣ ਵਾਸਤੇ, ਉਹਨਾਂ ਨੂੰ ਟਰੈਕ ਸੂਟ ਵਾਸਤੇ ਮੈਨੂੰ ਮੇਰੇ ਨਾਲ ਡਿਸਕਸ ਕੀਤਾ ਔਰ ਮੈਂ ਕਿਹਾ ਚਲੋ ਕੁਝ ਥੋੜ੍ਹੀ ਬਹੁਤ ਸੇਵਾ ਮੈਂ ਕਰੂੰਗਾ, ਕਿਉਂਕਿ ਇਹ ਲੋਕ ਜੋ ਮੇਰੀ ਸੇਵਾ ਕਰਦੇ ਆ ਯੋਗ ਸਿਖਾਉਣ ਵਾਸਤੇ, ਉਹਦੇ ਉਹੀ ਮੈਂ ਇੱਧਰ ਅੱਗੇ ਤੁਹਾਨੂੰ ਦੇ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਣਗਾਨ ਤਾਂ ਇੱਕ ਅਕਾਲ ਪੁਰਖ ਦੇ ਹੋ ਸਕਦੇ, ਸ਼ਾਬਾਸ਼ੀ ਜ਼ਰੂਰ ਦਿੱਤੀ ਜਾ ਸਕਦੀ, ਸ਼ਾਬਾਸ਼ੀ ਦੇ ਰਹੇ ਨੇ ਮੈਨੂੰ ਬਹੁਤ। ਔਰ ਇਹ ਵੀ ਵਡਿਆਈਆਂ ਇਹਨਾਂ ਸਾਰਿਆਂ ਦੀਆਂ ਨੇ ਤੇ ਮਾਣ ਮੈਨੂੰ ਦੇ ਰਹੇ ਨੇ। ਜਦੋਂ ਕਮੀਆਂ ਪੂਰੀਆਂ ਹੋ ਜਾਣਗੀਆਂ ਫਿਰ ਮੈਂ ਕਹਾਂਗਾ ਕਿ ਮੈਂ ਕੁਝ ਸੇਵਾ ਨਿਭਾਉਣ ਵਿੱਚ ਕਾਮਯਾਬ ਹੋਇਆ। ਬੜੀਆਂ ਕਮੀਆਂ ਨੇ ਅਜੇ।
ਪਿਛਲੇ ਤਿੰਨ ਸਾਲ ਤੋਂ ਲਗਭਗ ਇੱਕ ਕਰੋੜ ਦੇ ਨੇੜੇ ਤੇੜੇ ਜਿਹੜਾ ਪੈਸਾ ਆਇਆ ਉਹ ਸਕੂਲ ਦੇ ਵਿੱਚ ਇਨਵੈਸਟ ਹੋਇਆ। ਬੇਸ਼ੱਕ ਉਹ ਬਿਲਡਿੰਗ ਹੋਵੇ, ਇਨਫਰਾਸਟ੍ਰਕਚਰ ਹੋਵੇ, ਵਰਦੀਆਂ ਹੋਣ।
ਮੇਰਾ ਨਾਮ ਪ੍ਰਿੰਸੀਪਲ ਨਵਚੇਤਨ ਸਿੰਘ ਹੈ ਜੀ ਤੇ ਮੈਂ ਇੱਥੇ ਬਤੌਰ ਡੀਡੀਓ ਪਾਵਰਸ ਹਨ ਮੇਰੇ ਕੋਲ ਲੱਖਣ ਕਲਾਂ ਦੀਆਂ, ਸੋ ਮੈਂ ਇੱਥੇ ਸੇਵਾ ਨਿਭਾ ਰਿਹਾ ਹਾਂ as per directions of the government. Sir, ਇਹ ਜਿਹੜੀ ਆ ਅਸੀਂ ਸਾਇੰਸ ਫੇਅਰਸ ਜਿਹੜੇ ਨੇ ਆਯੋਜਿਤ ਕਰਦੇ ਹਾਂ, ਉਹ ਬੱਚਿਆਂ ਦੇ ਵਿੱਚ ਕ੍ਰੀਏਟੀਵਿਟੀ Awareness and then after ਜੋ ਸਾਇੰਸ ਪੜ੍ਹਦੇ ਨੇ ਬੱਚੇ, ਉਹਨੂੰ ਪ੍ਰੈਕਟੀਕਲੀ ਉਹਦੀ ਕੀ ਇੰਪਲੀਮੈਂਟੇਸ਼ਨ ਹੈ। ਸੋ ਇਹ ਜਿਹੜੇ ਟੀਚਰਸ ਨੇ ਬੱਚਿਆਂ ਨੂੰ ਗਾਈਡ ਕਰਦੇ ਆ ਤੇ ਉਹ ਪ੍ਰੈਕਟੀਕਲ ਜਦੋਂ ਬੱਚੇ ਕਰਕੇ ਵੇਖਦੇ ਆ ਤੇ ਉਹਨਾਂ ਨੂੰ ਜ਼ਿਆਦਾ ਕਨਸੈਪਟ ਕਲੈਰਿਟੀ ਹੁੰਦੀ ਆ।
ਤੇ ਇੱਥੇ ਬਹੁਤ ਹੀ ਬੱਚਿਆਂ ਦੇ ਚਿਹਰਿਆਂ ਤੇ ਰਵਾਨਗੀ ਨਹੀਂ ਸੀ ਜਾਂ ਕਮਜ਼ੋਰੀ ਸੀ। ਪੁੱਛਿਆ ਬੱਚਿਆਂ ਨੂੰ ਕਿ ਬੇਟੇ ਕਿੱਦਾਂ ਆ, ਕੋਈ ਕਹਿੰਦਾ ਮੈਂ ਰੋਟੀ ਨਹੀਂ ਸੀ ਖਾ ਕੇ ਆਇਆ, ਜਾਂ ਉਹਨਾਂ ਨੇ ਕਿਹਾ ਵੀ ਠੀਕ ਹੈ, ਮਿਡ ਡੇ ਮੀਲ ਅੱਠਵੀਂ ਤੱਕ ਮਿਲਦਾ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਨਿੱਜੀ ਤੌਰ ਦੇ ਉੱਤੇ ਸਾਰੇ ਸਕੂਲ ਨੂੰ ਹੀ ਅਸੀਂ ਖਾਣਾ ਦੇਵਾਂਗੇ।
ਮੈਂ ਤਿੰਨ ਮਿੰਟ ਦਾ ਸਾਇੰਟੀਫਿਕ ਯੋਗ ਕਰਾਉਣਾ, ਜਿਹਦੇ ਨਾਲ ਤੁਹਾਨੂੰ ਫਿਟ ਰਹਿਣ ਵਾਸਤੇ ਸਿਰਫ ਤਿੰਨ ਮਿੰਟ ਦੀ ਜ਼ਰੂਰਤ, ਉਹ ਤੋਂ ਜ਼ਿਆਦਾ ਨਹੀਂ। ਪਿਛਲੇ ਸਮੇਂ ਮੈਨੂੰ ਇਸੇ ਮੌਕੇ ਵਿੱਚ ਯੂਕੇ ਲੰਡਨ ਤੋਂ ਵੀ ਮੌਕਾ ਮਿਲਿਆ ਸੀਗਾ ਇੰਟਰਵਿਊ ਦੇਣ ਦਾ ਕਿ ਯੋਗ ਦੇ ਉੱਤੇ ਤੁਸੀਂ ਆਪਣੇ ਆਪ ਨੂੰ ਫਿੱਟ ਕਿਵੇਂ ਰੱਖ ਸਕਦੇ ਹੋ।
ਤੋ ਬਾਬਾ ਜੀ ਦੀ ਇਹ ਇੱਕ ਸੋਚ ਸੀਗੀ ਕਿ ਖੇਡਾਂ ਨੂੰ ਹੋਰ ਜ਼ਿਆਦਾ ਪ੍ਰਮੋਟ ਕੀਤਾ ਜਾਵੇ ਤੇ ਇਸੇ ਦੀ ਕੜੀ ਦੇ ਵਿੱਚ ਅੱਜ ਇਸ ਸਪੋਰਟਸ ਮੀਟ ਦਾ ਆਗਾਜ਼ ਵੀ ਹੈ, ਕਿਉਂਕਿ ਇਕੱਤੀ ਤੋਂ ਪਹਿਲੀ ਤੱਕ ਜਿਹੜੇ ਆਪਣੇ ਸਕੂਲ ਦੇ ਵਿੱਚ ਸਪੋਰਟਸ ਮੀਟ ਹੋਣ ਜਾ ਰਹੀ ਆ।
ਕਮੇਟੀ ਹੈ, ਪਿੰਡ ਦੇ ਸਰਪੰਚ ਸਾਹਿਬਾਨ, ਬਾਬਾ ਜੀ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਤੁਹਾਡੇ ਨਾਲ ਇਸ ਤਰ੍ਹਾਂ ਰੂਬਰੂ ਹੋਣ ਦਾ ਮੌਕਾ ਦਿੱਤਾ।
ਸਰਪੰਚ ਸਾਹਿਬ ਦਾ, ਬਾਬਾ ਜੀ ਦਾ ਤੇ ਹੋਰ ਜਿੰਨੇ ਵੀ ਆਪਣੇ ਪਤਵੰਤੇ ਸੱਜਣ ਇੱਥੇ ਪਹੁੰਚੇ ਹਨ, ਆਪ ਜੀ ਨੂੰ ਜੀ ਆਇਆਂ ਨੂੰ। ਤੋ ਬੇਟੇ, ਜੋ ਅਸੀਂ ਮੋਟਿਵ ਲੈ ਕੇ ਚੱਲੇ ਹਾਂ ਉਹ ਸਭ ਤੋਂ ਵੱਧ ਤੁਹਾਨੂੰ ਕਲੀਅਰ ਹੋ ਗਿਆ ਹੋਵੇਗਾ।
ਉਹ ਦੋ ਨਵੀਲੇ ਵਿਚਾਰ ਦੇਣਗੇ ਜੀ।
ਜ਼ਹਿਰੀਲੀਆਂ ਖੁਰਾਕਾਂ ਦੇ ਕਰਕੇ ਹੀ ਬੱਚਿਆਂ ਦੇ ਚਿਹਰਿਆਂ ਤੇ ਰੌਣਕਾਂ ਉਹ ਨਹੀਂ, ਬੱਚਿਆਂ ਦੀਆਂ ਸਿਹਤਾਂ ਉਵੇਂ ਨਹੀਂ। ਤੇ ਮੈਂ ਚਾਹੁੰਦਾ ਕਿ ਉਹਨਾਂ ਜ਼ਹਿਰੀਲੀਆਂ ਖੁਰਾਕਾਂ ਚੋਂ ਕੱਢ ਕੇ ਬੱਚਿਆਂ ਨੂੰ ਨਰੋਈ ਖੁਰਾਕ ਦਿੱਤੀ ਜਾਵੇ। ਘੱਟੋ ਘੱਟ ਮੈਂ ਇਸ ਸਕੂਲ ਵਾਸਤੇ ਇੰਨਾ ਕੁ ਕਰਾਂ।
ਮੈਂ ਸਮਝਦਾ ਹਾਂ ਕਿ ਇੱਦਾਂ ਦੀਆਂ ਜਿਹੜੀਆਂ ਇੱਕ ਉਪਰਾਲੇ ਆ, ਹੋਰ ਸਕੂਲਾਂ ਨੂੰ ਵਾਲਿਆਂ ਨੂੰ ਵੀ ਜਿਹੜੇ ਅਡੋਪਟ ਕਰਨੇ ਚਾਹੀਦੇ ਆ।
ਤਾਂ ਮੇਨ ਮਕਸਦ ਇਹੀ ਆ ਕਿ ਬੱਚਿਆਂ ਨੂੰ ਸਾਇੰਸ ਦੀ ਜਿਹੜੀ ਬਿਲਕੁਲ ਇਹ ਸਮਝ ਹੋਵੇ ਤੇ ਕਨਸੈਪਟ ਕਲੈਰਿਟੀ ਆ, ਜਿਹੜਾ ਮੇਨ ਮਕਸਦ ਹੈ।
ਕਿ ਇਹਨਾਂ ਨੂੰ ਸਪੋਰਟਸ ਨਾਲ ਵੀ ਜੋੜੀਏ, ਕਿਉਂਕਿ ਇਹ ਜਿਹੜਾ ਸਮਾਜ ਨਸ਼ਿਆਂ ਦੀ ਦਲਦਲ ਵਿੱਚ ਫਸ ਚੁੱਕਾ ਬਹੁਤ ਬੁਰੀ ਤਰ੍ਹਾਂ, ਇਹ ਸਾਡੀ ਆਉਣ ਵਾਲੀ ਪੀੜ੍ਹੀ ਨਾ ਫਸੇ। ਤੇ ਉਹਨਾਂ ਨੂੰ ਹੁਣ ਜਿਹੜੇ ਬੱਚੇ ਨੂੰ ਤੁਹਾਡੇ ਜਰੀਏ ਮੈਂ ਕਹਿ ਰਿਹਾ ਵੀ ਟਰੈਕ ਸੂਟ ਪਾਇਆ ਹੋਊਗਾ ਜ਼ਰੂਰੀ, ਉਹ ਦੋ ਗੇੜੇ ਲਾਉਣ ਨੂੰ ਤਿਆਰ ਆ ਜੀ। ਤੇ ਇਸ ਕਰਕੇ ਇਹਨਾਂ ਨੇ ਸਾਰਿਆਂ ਨੂੰ ਫਿਰ
ਔਰ ਪੰਜਾਬ ਵਿੱਚ ਵੀ ਮੈਂ ਇਹ ਚਾਹੁੰਦਾ ਵਾਂ ਕਿ ਮੈਕਸੀਮਮ ਲੋਕਾਂ ਨੂੰ ਯੋਗ ਦੇ ਬਾਰੇ ਮੈਂ ਦੱਸਾਂ ਔਰ ਉਹਨਾਂ ਨੂੰ ਆਪਣੇ ਆਪ ਆਪਣੇ ਆਪ ਸਿਹਤ ਦੇ ਪ੍ਰਤੀ ਕਿਸ ਤਰ੍ਹਾਂ ਥੋੜ੍ਹੇ ਤਰੀਕੇ ਵਿੱਚ ਆਪਣੇ ਆਪ ਆਪਣੇ ਆਪ ਨੂੰ ਫਿੱਟ ਰੱਖ ਸਕਦੇ ਹਨ।
ਸਾਡੇ ਪ੍ਰਿੰਸੀਪਲ ਸਾਹਿਬ, ਚੇਅਰਮੈਨ ਬਾਬਾ ਜੀ ਤੇ ਪਿਆਰੇ ਬੱਚਿਓ, ਅੱਜ ਬੜਾ ਵਡਭਾਗਾ ਸਮਾਂ ਆ ਕਿ ਸਾਡੇ ਦਰਮਿਆਨ ਤਸ਼ਰੀਫ ਫਰਮਾ ਨੇ ਕਰਨਲ ਸਾਹਿਬ।
ਸਾਰੇ ਪੰਜਾਬ ਦੇ ਵਿੱਚ ਬੱਚਿਆਂ ਨੂੰ ਸੰਭਾਲਣ ਦੀ ਤੇ ਬੱਚਿਆਂ ਦੀ ਖੁਰਾਕ ਵੱਲ ਧਿਆਨ ਦਿੱਤਾ ਜਾਵੇ ਤਾਂ ਸਾਡੇ ਪੰਜਾਬ ਦੇ ਬੱਚੇ ਪਹਿਲਾਂ ਹੀ ਬੜੀਆਂ ਮੱਲਾਂ ਮਾਰਦੇ ਨੇ ਤੇ ਫਿਰ ਹੋਰ ਬੱਲੇ ਬੱਲੇ ਕਰਵਾ ਸਕਦੇ।
ਬਿਲਕੁਲ ਸਰ, ਇਹ ਸਾਇ- ਜਿਹੜੀ ਅਸੀਂ ਗਵਰਨਮੈਂਟ ਦੇ ਨਾਲ ਸਾਡਾ ਟਾਈ ਅਪ ਹੈ, ਅਸੀਂ ਜੋ ਵੀ ਇੱਥੇ ਐਕਟੀਵਿਟੀਜ਼ ਕਰਦੇ ਹਾਂ ਉਹ ਐਜ਼ ਪਰ ਡਿਪਾਰਟਮੈਂਟਲ ਇੰਸਟਰਕਸ਼ਨਸ ਹੀ ਹੋ ਰਹੀਆਂ ਹਨ। ਸੋ ਇਹ ਜਿਹੜਾ ਮਿਸ਼ਨ ਹੈ ਇਕੱਲਾ ਸਾਡੇ ਸਕੂਲ 'ਚ ਨਹੀਂ ਹੈ, ਇਹ ਥਰੂ ਆਊਟ ਸਾਰੇ ਹੀ ਸਕੂਲਸ ਦੇ ਵਿੱਚ ਚੱਲ ਰਿਹਾ ਹੈ।
ਤੇ ਬਾਬਾ ਜੀ ਨੇ ਫਿਰ ਮੂਲ ਰੂਪ ਦੇ ਵਿੱਚ ਹੀ ਸਾਰੇ ਸਕੂਲ ਨੂੰ ਹੀ ਟਰੈਕ ਸੂਟ ਦੇ ਦਿੱਤੇ। ਉਹਨਾਂ ਦਾ ਫਿਰ ਸਹਿਯੋਗ ਦਿੱਤਾ ਰਿਟਾਇਰਡ ਕਰਨਲ ਸੇਵਾ ਸਿੰਘ ਦੇ ਨਾਲ, ਸੱਤਰ ਟਰੈਕ ਸੂਟ ਉਹਨਾਂ ਵੱਲੋਂ ਨੇ ਤੇ ਦੋ ਸੌ ਬਾਬਾ ਜੀ ਵੱਲੋਂ ਆ। ਇਹ ਇੱਕ ਬਾਬਾ ਜੀ ਦਾ ਮਿਸ਼ਨ ਸੀ, ਇਹ ਸਦਭਾਵਨਾ ਦਾ ਸੱਦਾ ਜੀ।
ਬੇਟੇ, ਕੀ ਹੈ?
ਜੀ, ਇਹ ਉਹ ਵਾ ਪਲਾ ਕਿ ਪਲਾਸਟਿਕ ਨਾਲ ਰੋਡ ਕਿਵੇਂ ਬਣਾਇਆ ਜਾਂਦਾ ਵਾ, ਜਿਹੜੀ ਪਲਾਸਟਿਕ ਉਹ ਹੁੰਦੀ ਆ।
ਹਾਂ।
ਜੀ, ਉਹਨੂੰ ਪਹਿਲਾਂ ਮਤਲਬ ਗ੍ਰਾਈਂਡਰ ਮਸ਼ੀਨ ਵਿੱਚ ਪਾਈਦਾ ਵਾ, ਉਹ ਉਹ ਸੋ ਕ੍ਰੈਸ਼ ਕਰ ਦਈਦਾ ਵਾ, ਫਿਰ ਮੈਲਟਿੰਗ ਮਸ਼ੀਨ ਵਿੱਚ ਜਾਂਦਾ ਆ। ਫਿਰ ਜਿਹੜੀ ਪਲਾਸਟਿਕ ਵੱਟੇ ਜਿਹੜੇ ਰੋੜੇ ਹੁੰਦੇ ਆ ਇਕੱਠੇ ਕਰਕੇ ਫਿਰ ਇਹਦੇ ਵਿੱਚ ਵਾਪਸ ਲੈਣਾ, ਮਤਲਬ ਇਹਨੂੰ ਮਿਕਸ ਕਰ ਦਈਦਾ ਵਾ, ਫਿਰ ਲੁੱਕ ਬਣ ਜਾਂਦੀ ਆ, ਫਿਰ ਸੜਕ ਤੇ ਪਾ ਕੇ ਉਹਨਾਂ ਕਰ ਦਈਦਾ ਵਾ।
ਯਾਨੀ ਕਿ ਆਉਣ ਵਾਲੇ ਟਾਈਮ ਵਿੱਚ ਪਲਾਸਟਿਕ ਦੇ ਨਾਲ ਸੜਕਾਂ ਬਣਾਈਆਂ ਜਾ ਸਕਦੀਆਂ।
ਬੁਲਡੋਜ਼ਰ। ਹਾਂਜੀ।
ਔਰ ਆ ਵਿੱਚ ਕੀ ਹੈ, ਕੀ what is this? ਹੈ ਇਹ ਫਿਰ ਇਹਦੇ ਨਾਲ ਚੱਲ ਰਹੀ, ਕਿਹਦੇ ਨਾਲ ਚੱਲ ਰਹੀ ਹੈ?
ਹਾਂਜੀ, ਇਹ ਇਹਦੇ ਨਾਲ ਆਹ ਏਦਾਂ ਨਾ ਸਰਕਟ ਬਣਾਉਂਦਾ ਹੈ, ਅੱਗੇ ਲੈ ਕੇ ਜਾਂਦਾ।
ਇਹ ਕਿੰਨਾ ਚੱਲਿਆ?
ਜੀ, ਸਿਰਕੇ ਨਾਲ।
ਸਿਰਕੇ ਨਾਲ ਬੱਤੀ ਜਗਾ ਤੀ।
ਹਾਂਜੀ।
ਤੇ ਕਿਹਨੇ ਸਿਖਾਇਆ ਤੁਹਾਨੂੰ?
ਜੀ ਮੈਡਮ।
ਕੀ ਨਾਮ ਉਹਨਾਂ ਦਾ?
ਮਨੀਸ਼ਾ ਨਾਮ।
ਮਨੀਸ਼ਾ ਮੈਡਮ।
ਜੀ।
ਜੀ।